ਹਾਂਜੀ, ਅੱਜ ਆਪਾਂ ਬਣਾਈ ਸੀ ਕੱਦੂ ਦੀ ਸਬਜੀ। ਤੁਸੀਂ ਦੇਖ ਸਕਦੇ ਹੋ, ਕੱਦੂ ਦੀ ਸਬਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਕੱਦੂ ਦੀ ਸਬਜੀ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਤੇ ਵਧੀਆ ਤੇ ਘੱਟ ਸਮਾਨ ਦੇ ਨਾਲ ਬਹੁਤ ਵਧੀਆ ਬਣਦੀ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਿੰਘ ਦੇ ਵਿੱਚ। ਅੱਜ ਆ ਬਣਾਵਾਂਗੇ ਕੱਦੂ। ਕੱਦੂ ਆ ਤੇ ਜਿਹੜਾ ਕੱਦੂ ਸੀ ਆਪਾਂ ਕੱਟ ਲਿਆ। ਉਹਦੇ ਵਾਸਤੇ ਸਾਨੂੰ ਕਾਲਾ ਨਮਕ, ਚਿੱਟਾ ਨਮਕ ਤੇ ਜੀਰਾ ਤੇ ਮੇਥੇ ਚਾਹੀਦੇ ਆ, ਗਰਮ ਮਸਾਲਾ ਤੇ ਆਪਣਾ ਹਰੀਆਂ ਮਿਰਚ ਵਗੈਰਾ, ਟਮਾਟਰ ਵਗੈਰਾ ਤੇ ਪਿਆਜ਼। ਆਪਾਂ ਗੈਸ ਕਰਾਂਗੇ ਔਨ। ਹਾਂਜੀ, ਗੈਸ ਕਰਨ ਤੋਂ ਔਨ ਤੋਂ ਬਾਅਦ ਆਪਾਂ ਉੱਪਰ ਰੱਖਾਂਗੇ ਕੜਾਹੀ। ਕੜਾਹੀ ਰੱਖਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਕੁਕਿੰਗ ਆਇਲ। ਹਾਂਜੀ, ਆਇਲ ਪਾਉਣ ਤੋਂ ਬਾਅਦ ਆਪਾਂ ਜੀਰਾ ਤੇ ਮੇਥੇ ਪਾ ਦੇਵਾਂਗੇ। ਹਾਂਜੀ, ਜੀਰਾ ਮੇਥੇ ਭੁੰਨਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਵਿੱਚ ਪਿਆਜ਼। ਹਾਂਜੀ, ਪਿਆਜ਼ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਵਿੱਚ ਹਲਦੀ ਇੱਕ ਚਮਚਾ ਤੇ ਇਹਦੇ ਵਿੱਚ ਪਾ ਦੇਵਾਂਗੇ ਗਰਮ ਮਸਾਲਾ ਛੋਟਾ ਚਮਚਾ ਜੀ। ਤੇ ਉਸ ਤੋਂ ਬਾਅਦ ਆਪਾਂ ਕੜਛੀ ਦੀ ਮਦਦ ਦੇ ਨਾਲ ਇਹਨੂੰ ਛੇੜਾ ਦੇ ਦੇਵਾਂਗੇ। ਉਸ ਤੋਂ ਬਾਅਦ ਪਾ ਦੇਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਕਾਲਾ ਨਮਕ। ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਚਿੱਟਾ ਨਮਕ, ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਹਾਂਜੀ, ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਹਾਂਜੀ, ਪਾਣੀ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਜਿਹੜਾ ਕੱਦੂ ਆਪਾਂ ਕੱਟਿਆ ਸੀਗਾ ਵੱਡੇ ਸਾਈਜ਼ਾਂ 'ਚ, ਆਪਾਂ ਇਹਨਾਂ ਨੂੰ ਪਾ ਕੇ ਹੱਥ ਨਾਲ ਛੇੜਾ ਦੇ ਦੇਵਾਂਗੇ ਕੜਛੀ ਦੀ ਮਦਦ ਦੇ ਨਾਲ। ਹਾਂਜੀ, ਛੇੜਾ ਦੇਣ ਤੋਂ ਬਾਅਦ ਆਪਾਂ ਇਹਨੂੰ ਢੱਕ ਦੇਵਾਂਗੇ। 10 ਤੋਂ 15 ਮਿੰਟ ਬਾਅਦ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਆ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।